ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੁਗ ਜੁਗ ਭਗਤ ਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਡਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੀ ਪਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦ ਦੇਹੀ ਬੁਝਾਈ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੀ ਪਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹੀ ਬੁਝਾਈ। ਹਰਿ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ। ਹਰਿ ਨਾਮ ਦੇਵ ਆਧਾਰੀ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਦਾਤੈ ਦਾਤ ਰੱਖੀ ਹੱਥ ਆਪਣੈ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੀ ਸੁਖ ਪਾਇਆ, ਦਰਗਹਿ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੇ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 603 ਅਤੇ 604 ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਤੀਜਾ। ਸੋਰਠ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਐ ਕਿ ਸਤਿਗੁਰੂ ਨੂੰ ਚੇਤਾ ਕਰੇ ਤੋਂ ਬਿਨਾ, ਸਤਿਗੁਰੂ ਨੂੰ ਯਾਦ ਕਰੇ ਤੋਂ ਬਿਨਾ ਬਹੁਤ ਇਨਸਾਨ ਨੂੰ ਦੁੱਖ ਲੱਗਦਾ। ਅੰਦਰ ਉਹਦਾ ਜਿਹੜਾ ਮਨ ਹੈ ਉਹ ਇਸ ਤਰ੍ਹਾਂ ਤੜਫਦਾ ਹੈ ਜਿਵੇਂ ਭੱਠੀ 'ਚ ਪਾਏ ਹੋਏ ਦਾਣੇ ਤੜਫਦੇ ਐ। ਜੁਗ ਚਾਰੇ ਭਰਮਾਈ, ਕਹਿੰਦੇ ਉਹ ਚਾਰੇ ਯੁੱਗਾਂ ਦੇ ਵਿੱਚ ਭਟਕਦਾ ਫਿਰਦਾ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਕਦੇ ਉਹ ਕਿਸੇ ਯੁੱਗ 'ਚ ਜਾਂਦਾ, ਕਦੇ ਕਿਸੇ ਯੁੱਗ 'ਚ ਜਾਂਦਾ, ਭਾਵ ਕਿ ਆਪਣੀ ਜ਼ਿੰਦਗੀ ਦੇ ਵਿੱਚ ਹੀ ਕਦੇ ਸਤਯੁਗ ਦੇ ਵਿੱਚ ਆ ਜਾਂਦਾ, ਕਦੇ ਕਲਯੁਗ ਦੇ ਵਿੱਚ ਆ ਜਾਂਦਾ, ਕਦੇ ਦੁਆਪਰ ਦੇ ਵਿੱਚ ਆ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਉਹ ਭਟਕਦਾ ਫਿਰਦਾ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਸਤਿਗੁਰੂ ਜੀ, ਅਸੀਂ ਤੇ ਮੰਗਤੇ ਆ, ਹਮ ਦੀਨ ਤੁਮ ਜੁਗ ਜੁਗ ਦਾਤੇ, ਤੁਸੀਂ ਸੱਚੇ ਪਾਤਸ਼ਾਹ ਜੀਓ ਪਤਾ ਨਹੀਂ ਕਿੰਨੇ ਕੁ ਯੁੱਗਾਂ ਤੋਂ ਦਾਤਾਂ ਵੰਡਦੇ ਆ ਰਹੇ ਹੋ ਤੁਸੀਂ, ਤੇ ਬਹੁਤ ਲੰਬੇ ਸਮੇਂ ਤੋਂ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਤੁਸੀਂ ਤੇ ਉਦੋਂ ਦੇ ਸਾਡੀ ਪੈਜ ਰੱਖਦੇ ਆਏ ਹੋ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਇਹ ਦਾਤ ਸੱਚੇ ਪਾਤਸ਼ਾਹ ਮੈਂ ਸ਼ਬਦ ਦੇ ਰਾਹੀਂ ਪਾਈ ਹੈ ਆਪਣੇ ਅੰਦਰ। ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਸੱਚੇ ਪਾਤਸ਼ਾਹ ਹੁਣ ਮੇਰੇ ਤੇ ਕਿਰਪਾ ਕਰ ਦਿਓ, ਮੈਂ ਤੁਹਾਡੀ ਸ਼ਰਨ ਚ ਆ ਗਿਆ। ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਸੱਚੇ ਪਾਤਸ਼ਾਹ ਮੈਨੂੰ ਉਹ ਦਾਤਾ ਮਿਲਾ ਦਿਓ ਜਿਹਦੇ ਨਾਲ ਮਿਲ ਕੇ ਮੈਂ ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ, ਜਿਹਦੇ ਨਾਲ ਮਿਲ ਕੇ ਮੈਨੂੰ ਪਰਮਾਤਮਾ ਦਾ ਨਾਮ ਮੇਰੇ ਹਿਰਦੇ 'ਚ ਵਸ ਜੇ ਤੇ ਉਹ ਪਰਮਾਤਮਾ ਦਾ ਨਾਮ ਮੇਰਾ ਆਸਰਾ ਹੋ ਜਾਣਾ। ਮੈਨੂੰ ਇਸ ਤਰ੍ਹਾਂ ਦਾ ਦਾਤਾ ਮਿਲਾ ਦਿਓ। ਰਹਾਓ। ਮਨਸਾ ਮਾਰ ਦੁਬਦਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਮਨਸਾ ਹੁੰਦੀ ਹੈ ਜਿਹੜੇ ਸਾਡੇ ਅੰਦਰ ਚੱਲ ਰਹੀਆਂ ਨੇ ਇੱਛਾਵਾਂ, ਉਹਨਾਂ ਨੂੰ ਕਹਿੰਦੇ ਆ ਗੁਰੂ ਸਾਹਿਬ ਮਨਸਾ। ਕਹਿੰਦੇ ਉਹਨਾਂ ਨੂੰ ਮਾਰ ਦੇ। ਦੁਬਦਾ ਸਹਿਜ ਸਮਾਣੀ, ਉਹਨਾਂ ਨੂੰ ਮਾਰਿਆ ਕਿਵੇਂ ਜਾਣਾ? ਜਿਹੜੀ ਦੁਬਦਾ ਉਹ ਸਾਡੇ ਅੰਦਰ ਪਈ ਹੋਈ ਹੈ, ਡਾਵਾਂ ਡੋਲ ਹੋਏ ਹੋਏ ਅਸੀਂ। ਕਦੇ ਮਨ ਇੱਧਰ ਨੂੰ ਕਰਦਾ, ਕਦੇ ਮਨ ਇੱਧਰ ਨੂੰ ਕਰਦਾ। ਮਨਸਾ ਮਾਰ ਦੁਬਦਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਕਹਿੰਦੇ ਉਹ ਨਾਮ ਦੇ ਨਾਲ ਜਿਹੜੀ ਸਾਡੇ ਅੰਦਰ ਦੁਬਦਾ ਪਈ ਆ ਉਹ ਖਤਮ ਹੋ ਜਾਣੀ ਹੈ, ਫਿਰ ਉਹ ਪਰਮਾਤਮਾ ਉਹ ਪਾਇਆ ਜਾਣਾ, ਪਾਇਆ ਨਾਮ ਅਪਾਰਾ, ਉਹਦੀ ਕਿਰਪਾ ਹੋ ਜਾਣੀ ਹੈ। ਫਿਰ ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਵਿਖ ਕਾਟਣ ਹਾਰਾ। ਜਦੋਂ ਪਰਮਾਤਮਾ ਦਾ ਨਾਮ ਚੱਖ ਲਿਆ, ਭਾਵ ਕਿ ਉਹਨੂੰ ਵੇਖ ਲਿਆ ਕਿੱਦਾਂ ਦਾ, ਹਰ ਰਸ ਚਾਖ ਮਨ ਨਿਰਮਲ ਹੋਆ, ਕਹਿੰਦੇ ਮਨ ਪਵਿੱਤਰ ਹੋ ਜਾਣਾ। ਕਿਲਵਿਖ ਕਾਟਣ ਹਾਰਾ, ਜਿਹੜੇ ਸਾਡੇ ਅੰਦਰ ਚੱਲ ਰਹੇ ਪਾਪ ਨੇ ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਸ਼ਬਦ ਮਰਹੁ ਫਿਰ ਜੀਵੋ ਸਦਹੀ। ਸ਼ਬਦ ਦੇ ਰਾਹੀਂ ਆਪਣੇ ਆਪ ਨੂੰ ਅੰਦਰੋਂ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚੱਲ ਰਹੇ ਉਹਨਾਂ ਨੂੰ ਮਾਰ ਦਿਓ। ਫਿਰ ਜੀਵੋ ਸਦਹੀ, ਫਿਰ ਸਦਾ ਹੀ ਇਨਸਾਨ ਜਿਉਂਦਾ, ਤਾਂ ਫਿਰ ਮਰਨ ਨਾ ਹੋਈ। ਕਹਿੰਦੇ ਫਿਰ ਕਦੇ ਵੀ ਇਨਸਾਨ ਮਰਦਾ ਨਹੀਂ। ਜਿਵੇਂ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ, ਭਗਤ ਕਬੀਰ ਸਾਹਿਬ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉੱਥੇ ਭਗਤ ਕਬੀਰ ਸਾਹਿਬ ਕਹਿੰਦੇ ਆ ਕਿ ਲੋਕ ਇਸ ਚੀਜ਼ ਵੱਲੋਂ ਮਰਨ ਤੋਂ ਡਰਦੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੱਲੋਂ ਮਰਨ ਤੋਂ ਡਰਦੇ ਆ, ਪਰ ਕਹਿੰਦੇ ਮੈਨੂੰ ਤੇ ਉਹ ਛੱਡ ਕੇ ਮਰਨਾ ਚੰਗਾ ਲੱਗਦਾ। ਫੇਰ ਕਹਿੰਦੇ ਮੇਰੇ ਅੰਦਰ ਉਹ ਪਰਮਾਤਮਾ ਵਸ ਗਿਆ। ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰਾ ਮਨ ਆਨੰਦ। ਕਹਿੰਦੇ ਉਹ ਵਿਸ਼ੇ ਵਿਕਾਰਾਂ ਨੂੰ ਮਾਰ ਕੇ ਮੇਰੇ ਅੰਦਰ ਆਨੰਦ ਆ ਗਿਆ। ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸ਼ਬਦ ਮਰੋ ਫਿਰ ਜੀਵੋ ਸਦਹੀ, ਤਾਂ ਫਿਰ ਮਰਨ ਨਾ ਹੋਏ। ਕਹਿੰਦੇ ਆਤਮਿਕ ਮੌਤੇ ਫਿਰ ਬੰਦਾ ਮਰਦਾ ਨਹੀਂ ਹੈ। ਸਰੀਰ ਕਰਕੇ ਤੇ ਚਲੋ ਜਾਣਾ ਹੁੰਦਾ ਹਰ ਇੱਕ ਨੇ, ਕੋਈ ਪਹਿਲਾਂ ਕੋਈ ਬਾਅਦ ਚ, ਪਰ ਕਹਿੰਦੇ ਆਤਮਿਕ ਮੌਤੇ ਨਹੀਂ ਮਰਦਾ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੈ ਪਾਵੈ ਕੋਈ। ਕਹਿੰਦੇ ਜਿਹੜਾ ਅੰਮ੍ਰਿਤ ਹੈ, ਜਿਹੜਾ ਸਾਨੂੰ ਆਤਮਿਕ ਜੀਵਨ ਦੀ ਦਾਤ ਬਖਸ਼ਦਾ ਹੈ, ਕਹਿੰਦੇ ਇਹ ਇੰਨਾ ਮਿੱਠਾ ਹੈ, ਇੰਨਾ ਮਿੱਠਾ ਹੈ, ਪਰ ਇਹਨੂੰ ਕਹਿੰਦੇ ਕੋਈ ਚੱਖਦਾ ਨਹੀਂ ਹੈ। ਜਦੋਂ ਅਸੀਂ ਸ਼ਬਦ ਦੇ ਨਾਲ ਜੁੜਾਂਗੇ, ਸ਼ਬਦੈ ਪਾਵੈ ਕੋਈ, ਸ਼ਬਦ ਦੇ ਰਾਹੀਂ ਇਹ ਅੰਮ੍ਰਿਤ ਸਾਡੇ ਅੰਦਰ ਜਾਣਾ, ਫਿਰ ਸਾਨੂੰ ਇਹਦਾ ਪਤਾ ਲੱਗਣਾ ਕਿ ਕਿੰਨਾ ਕੁ ਮਿੱਠਾ ਹੈ। ਅੰਮ੍ਰਿਤ ਨਾਮ ਸਦਾ ਮਨ ਮਿੱਠਾ ਹੈ ਤੇ ਸਦਾ ਹੀ ਮਿੱਠਾ ਜੀ, ਕਦੇ ਕੌੜਾ ਨਹੀਂ ਹੈ। ਅੰਮ੍ਰਿਤ ਅਸੀਂ ਨੇ ਕੌੜਾ ਸਮਝ ਲਿਆ, ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਸਾਕਤ ਕੀ ਵਿਦ ਨੈਣੋ ਡਿਠੀ। ਅਸੀਂ ਨੇ ਅੰਮ੍ਰਿਤ ਨੂੰ ਕੌੜਾ ਸਮਝ ਲਿਆ, ਜਿਹੜੇ ਵਿਸ਼ੇ ਵਿਕਾਰ ਨੇ ਉਹਨਾਂ ਨੂੰ ਮਿੱਠਾ ਸਮਝ ਲਿਆ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਜਿਹੜਾ ਇਹ ਸਦਾ ਹੀ ਮਿੱਠਾ ਹੁੰਦਾ ਹੈ। ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਦਾਤੇ ਨੇ ਇਹ ਦਾਤ ਆਪਣੇ ਹੱਥ 'ਚ ਰੱਖੀ ਹੈ, ਜਿਹੜਾ ਉਹਦੇ ਕੋਲ ਆਊਗਾ ਉਹਨੂੰ ਉਹ ਦਾਤ ਦੇਊਗਾ। ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਜਿਹਦੇ ਉੱਤੇ ਖੁਸ਼ ਹੋ ਗਿਆ, ਜਿਹਦੇ ਉੱਤੇ ਪ੍ਰਮਾਤਮਾ ਤੁੱਠ ਗਿਆ, ਉਹਨੂੰ ਫਿਰ ਉਹ ਦਾਤ ਦੇ ਦਿੰਦਾ। ਪਰ ਦਾਤ ਲੈਣ ਵਾਸਤੇ ਸਾਨੂੰ ਇੱਕ ਵਾਰੀ ਤੇ ਦਾਤੇ ਦੇ ਕੋਲ ਆਉਣਾ ਪੈਣਾ।
ਜੇ ਨਹੀਂ ਆਵਾਂਗੇ ਘਰੇ ਬੈਠਿਆਂ ਨੂੰ ਤੇ ਕਹਿੰਦੇ ਦਾਤ ਨਹੀਂ ਮਿਲਣੀ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਨਾਨਕ ਨਾਮ ਰਤੇ ਸੁਖ ਪਾਇਆ। ਕਹਿੰਦੇ ਨਾਮ ਦੇ ਵਿੱਚ ਰਤੇ ਗਏ ਜਦੋਂ ਅਸੀਂ, ਉਦੋਂ ਫਿਰ ਸਾਡੀ ਜ਼ਿੰਦਗੀ ਵਿੱਚ ਸੁੱਖ ਆਉਣਾ ਹੈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਕਹਿੰਦੇ ਫਿਰ ਉਹ ਇਨਸਾਨ ਇੱਥੇ ਵੀ ਸੁਖੀ, ਅੱਗੇ ਵੀ ਸੁਖੀ, ਕਹਿੰਦੇ ਉਹਦੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਹੁੰਦਾ। ਦਾਤਾ ਦਾਤ ਰੱਖੀ ਹੱਥ ਆਪਣੈ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।